ਜਿਹੜਾ ਉਹਦਾ ਹਸਬੈਂਡ ਸੀ ਮਨਜੀਤ, ਮਨਜੀਤ ਦਾ ਜਿਹੜਾ ਭਰਾ ਸੀਗਾ ਗੁਰਸੇਵਕ, ਉੱਥੇ ਜਿਹੜੇ ਮੌਕੇ ਤੇ ਡੀਐਸਪੀ ਗੁਰਦੀਪ ਜੀ ਤੇ ਐਸਐਚਓ ਕਵਲ ਜੀ, ਉਹਨਾਂ ਨੇ ਬੜਾ ਪ੍ਰੈਜ਼ੈਂਸ ਆਫ ਮਾਈਂਡ ਦਿਖਾਇਆ ਤੇ ਜਿਹੜਾ ਪੁਲਿਸ ਦਾ ਤਜਰਬਾ
ਸੀਗਾ, ਕਿੰਨੇ ਇਹਦੇ ਵਿੱਚ ਇਨਵੋਲਵ ਸੀ, ਕਦੋਂ ਉਸ ਨੂੰ ਕਿਡਨੈਪ ਕੀਤਾ, ਕੀ ਮਸਲਾ ਕੀ ਸੀਗਾ ਜੀ?
ਇਹ ਜਿਹੜਾ ਹੈਗਾ ਬੜਾ ਸਨਸਨੀਖੇਜ਼ ਮਸਲਾ ਸੀਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਸਾਨੂੰ ਨਿਰਦੇਸ਼ ਦਿੱਤੇ ਗਏ ਸਨ ਕਿ ਕੋਈ ਵੀ ਜਿਹੜਾ ਕੇਸ ਹੈਗਾ, ਤਫਤੀਸ਼ ਉਹ ਸਾਇੰਟੀਫਿਕ ਤਰੀਕੇ ਨਾਲ ਟੈਕਨੀਕਲ ਡਿਟੇਲ ਦੀ ਮਦਦ ਲੈ ਕੇ ਤੇ ਫੋਰੈਂਸਿਕਲੀ ਉਹਨੂੰ ਐਗਜ਼ਾਮਿਨ ਕਰਕੇ ਤਫਤੀਸ਼ ਵਿੱਚ ਡੂੰਘਾਈ ਵਿੱਚ ਸਾਰੀ ਤਫਤੀਸ਼ ਕੀਤੀ ਜਾਣ। ਆਹ ਸਿਲਸਿਲੇ ਵਿੱਚ 11 ਜੂਨ ਨੂੰ ਸੁਖਬੀਰ ਕੌਰ, ਪਤਨੀ ਮਨਜੀਤ ਸਿੰਘ, ਜਿਹੜੀ ਮੁਹੱਲਾ ਜੱਟਾ ਵਾਲਾ ਸਿਟੀ ਜੀਰਾ ਦੀ ਰਹਿਣ ਵਾਲੀ ਸੀਗੀ, ਉਹ ਥਾਣਾ ਸਿਟੀ ਜੀਰਾ ਆਈ ਸੀ। ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ, ਉਹ ਵੈਸ਼ਨੋ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੌਟਾ ਹੈ। 10 ਤਾਰੀਖ ਤੱਕ ਉਹ ਫੋਨ 'ਚ ਟੱਚ 'ਚ ਸੀ। ਥਾਣੇ ਵਿੱਚ ਡੀਐਸਪੀ ਗੁਰਦੀਪ ਜੀ ਤੇ ਐਸਐਚਓ ਸਿਟੀ ਜੀਰਾ ਕਵਲ ਜੀ ਵੱਲੋਂ ਬੜੀ ਸੂਝ-ਬੂਝ ਤੇ ਪ੍ਰੈਜ਼ੈਂਸ ਆਫ ਮਾਈਂਡ ਦਾ ਮੁਜ਼ਾਹਰਾ ਕਰਤੇ ਹੋਏ ਜਿਹੜਾ ਉਹਨਾਂ ਦਾ ਤਜਰਬਾ ਹੈ, ਉਹਨੂੰ ਉਸ ਟਾਈਮ ਹੀ ਅੰਦੇਸ਼ਾ ਹੋ ਗਿਆ ਕਿ ਇਹ ਮਸਲਾ ਜਿਹੜਾ ਹੈਗਾ ਸ਼ੱਕੀ ਹੈਗਾ। ਇਸ ਲਈ ਉਹਨੇ ਟੈਕਨੀਕਲ ਡਿਟੇਲ ਤੇ ਟੈਕਨੀਕਲ ਐਨਾਲਿਸਿਸ, ਹਿਊਮਨ ਸੋਰਸਸ ਦਾ ਮਦਦ ਲੈਤੇ ਹੋਏ ਇਹ ਮਸਲਾ ਹੋਰ ਪੜਤਾਲ ਕਰਨ ਲਈ ਆਪਣੇ ਕੋਲ ਰੱਖ ਲਿਆ। ਜਦ ਹੋਰ ਪੜਤਾਲ ਕੀਤੀ ਗਈ, ਨਾਲ ਟੈਕਨੀਕਲ ਡਿਟੇਲ ਲਿੱਤੀ ਗਈ ਤੇ ਉਹਨਾਂ ਦਾ ਸ਼ੱਕ ਜਿਹੜਾ ਹੈਗਾ ਔਰ ਇਹ ਗਹਿਰਾ ਹੋ ਗਿਆ। ਜਦ ਮਨਜੀਤ ਦੇ ਭਰਾ ਗੁਰਸੇਵਕ ਨਾਲ ਰਾਬਤਾ ਕੀਤਾ ਗਿਆ ਤੇ ਉਹਨੇ ਇਹ ਬਿਆਨ ਵੀ ਲਿਖਾਇਆ ਕਿ ਜਿਹੜੀ ਉਹਦੀ ਭਰਜਾਈ ਸੀ ਸੁਖਦੀਪ ਕੌਰ, ਤੇ ਸੁਖਦੀਪ ਕੌਰ ਦਾ ਜਿਹੜਾ ਇੱਕ ਪੁਰਾਣਾ ਪਾਰਟਨਰ ਸੀ, ਲਵਰ ਸੀ ਹਰਜਿੰਦਰ, ਇਹ ਦੋਵਾਂ ਨੇ ਉਹਦੇ ਭਰਾ ਮਨਜੀਤ ਨੂੰ ਸਿਟੀ ਜੀਰਾ ਜਦ ਸੈਰ ਕਰ ਰਹੀ ਸੀ 6 ਤਾਰੀਖ ਨੂੰ, ਤਦ ਉਹਨੂੰ ਸਵਿਫਟ ਗੱਡੀ 'ਚ, ਕਾਰ 'ਚ ਉਹਨੂੰ ਅਗਵਾ ਕੀਤਾ। ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਨਾਲ ਰੇਡ ਸਟਾਰਟ ਕਰ ਦਿਆ, ਨਾਲ ਟੈਕਨੀਕਲ ਜਿਹੜਾ ਹੈਗਾ ਤਫਤੀਸ਼ ਤੇ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਸਟਾਰਟ ਕਰਤੀ। 13 ਤਾਰੀਖ ਨੂੰ ਡੀਐਸਪੀ ਡੀ ਸ੍ਰੀ ਬਲਕਾਰ ਜੀ, ਡੀਐਸਪੀ ਜੀਰਾ ਗੁਰਦੀਪ ਜੀ ਤੇ ਸਪੈਸ਼ਲੀ ਅਪਾਇੰਟ ਕੀਤੇ ਗਏ ਸੀ ਡੀਐਸਪੀ ਐਨਡੀਪੀਐਸ ਨਵੀਨ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ। ਜਦ 13 ਤਾਰੀਖ ਨੂੰ ਥਾਣਾ ਸਰਹਾਲੀ ਦੇ ਏਰੀਆ ਵਿੱਚੋਂ ਸੁਖਦੀਪ ਕੌਰ ਦੀ ਉਹਦੇ ਪੇਕੇ ਤੋਂ ਉਹਦੀ ਗ੍ਰਿਫਤਾਰੀ ਹੋਈ। ਜਦ ਉਹਦੇ ਨਾਲ ਲਾ ਕੇ ਪੁੱਛਗਿੱਛ ਕੀਤੀ ਗਈ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਕੋਈ ਵੀ ਤਫਤੀਸ਼ ਜਿਹੜੀ ਡੂੰਘਾਈ ਨਾਲ ਹਿਊਮਨ ਸੋਰਸ, ਟੈਕਨੀਕਲ ਸੋਰਸ ਤੇ ਫੋਰੈਂਸਿਕ ਐਨਾਲਿਸਿਸ ਨਾਲ ਕੀਤੀ ਜਾਵੇ। ਜਦ ਇਹ ਤਫਤੀਸ਼ ਕੀਤੀ ਗਈ, ਨਾਲ ਜਿਹੜਾ ਸਾਇੰਟਿਫਿਕ ਮੈਥਡ ਦਾ ਯੂਜ਼ ਕੀਤਾ ਗਿਆ, ਤਾਂ ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਿਹੜਾ ਉਹਦਾ ਹਸਬੈਂਡ ਸੀ ਮਨਜੀਤ, ਉਹਦਾ ਕਤਲ ਹਰਜਿੰਦਰ ਤੇ ਉਹਦੇ ਹੋਰ ਸਾਥੀ ਨੇ ਕੀਤਾ ਹੈ। ਹੋਰ ਪੜਤਾਲ ਕੀਤੀ ਗਈ, ਹੋਰ ਤਫਤੀਸ਼ ਕੀਤੀ ਗਈ, ਸਾਨੂੰ ਫਿਰ ਇਨਪੁਟ ਮਿਲਿਆ ਕਿ ਜਿਹੜਾ ਹਰਜਿੰਦਰ ਹੈ ਤੇ ਉਹਦੇ ਨਾਲ ਹੋਰ ਜਿਹੜੇ ਉਹਦੇ ਸਾਥੀ ਨੇ, ਪੰਜਾਬ ਹਿਮਾਚਲ ਬਾਰਡਰ ਤੇ ਮੌਜੂਦ ਨੇ। ਡੀਐਸਪੀ ਗੁਰਦੀਪ ਜੀ ਕੇ ਸੁਪਰਵਿਜ਼ਨ ਵਿੱਚ ਇੱਕ ਟੀਮ, ਐਸਐਚਓ ਸਿਟੀ ਜੀਰਾ ਕਮਲ ਜੀ ਕੀ ਟੀਮ ਉੱਥੇ ਭੇਜੀ ਗਈ ਪੰਜਾਬ ਹਿਮਾਚਲ ਬਾਰਡਰ ਤੇ। ਤੇ 17 ਤਾਰੀਖ ਨੂੰ ਜਿਹੜਾ ਸੁਖਦੀਪ ਕੌਰ ਦਾ ਜਿਹੜਾ ਪਾਰਟਨਰ ਸੀ ਹਰਜਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ, ਥਾਣਾ ਚੋਲਾ ਸਾਹਿਬ ਦਾ ਰਹਿਣ ਵਾਲਾ, ਉਹਦੀ, ਗੁਰਲੀਲ ਦੀ ਤੇ ਅਰਸ਼ਦੀਪ ਦੀ ਹਿਮਾਚਲ ਦੇ ਏਰੀਆ ਤੋਂ ਗ੍ਰਿਫਤਾਰੀ ਹੋਈ। ਜਦ ਉਹਨੂੰ ਲਾ ਕੇ ਹੋਰ ਪੁੱਛਗਿੱਛ ਕੀਤੀ ਗਈ ਤਾਂ ਜਿਹੜੀ ਪੂਰੀ ਕਹਾਣੀ ਹੈ ਉਹ ਕਲੀਅਰ ਹੋਈ ਕਿ 6 ਤਾਰੀਖ ਦੀ ਰਾਤ ਨੂੰ ਹੀ ਸੈਰ ਕਰਤੇ ਵਕਤ ਹਰਜਿੰਦਰ ਤੇ ਉਹਦੇ ਸਾਥੀ ਨੇ ਸਵਿਫਟ ਗੱਡੀ ਵਿੱਚ ਮਨਜੀਤ ਦਾ ਸੁਖਦੀਪ ਕੌਰ ਦੇ ਮਦਦ ਨਾਲ ਉਹਨੂੰ ਕਿਡਨੈਪ ਕੀਤਾ ਤੇ ਉਹਨੂੰ ਕਿਡਨੈਪ ਕਰਨ ਤੋਂ ਬਾਅਦ ਪਿੰਡ ਗੰਡੀਵਿੰਡ ਤੱਤਲ, ਥਾਣਾ ਚੋਲਾ ਸਾਹਿਬ ਲੈ ਜਾ ਕੇ ਪੁਰਾਣੇ ਖੂਹ ਦੇ ਨੇੜੇ ਪਰਨੇ ਨਾਲ ਪਹਿਲਾਂ ਤਾਂ ਉਹਦਾ ਗਲਾ ਘੁੱਟਿਆ। ਗਲਾ ਘੁੱਟਣ ਤੋਂ ਬਾਅਦ ਨੇੜੇ ਬਿਆਸ ਦਰਿਆ ਪੈਂਦਾ ਹੈ, ਉੱਥੇ ਲੈ ਜਾ ਕਰਕੇ ਜਿਹੜੀ ਉਹਦੀ ਲਾਸ਼ ਸੀ, ਬੋਡੀ ਸੀ, ਉਹਨੂੰ ਕੰਡਿਆਲੇ ਤਾਰ ਨਾਲ ਲਪੇਟ ਕੇ ਨਾਲ ਪੱਥਰ ਵਿੱਚ ਬੰਨ੍ਹ ਕੇ ਬਿਆਸ ਦਰਿਆ ਵਿੱਚ ਸੁੱਟਤਾ। ਜਿਹੜੀ ਹੁਣ ਤਫਤੀਸ਼ ਅੱਗੇ ਚੱਲ ਰਹੀ ਹੈ, ਉਸ ਮੁਤਾਬਿਕ ਹੋਰ ਵੀ ਪੁੱਛਗਿੱਛ ਕੀਤੀ ਗਈ। ਤਾਂ ਹੋਰ ਪੁੱਛਗਿੱਛ ਮੁਤਾਬਿਕ ਅੱਗੇ ਜਦ ਪੁੱਛਗਿੱਛ ਕੀਤੀ ਗਈ ਤੇ ਜਿਹੜਾ ਹਰਜਿੰਦਰ ਸੀ, ਉਹਨੇ ਆ ਵੀ ਮੰਨਿਆ ਕਿ ਇਸ ਤੋਂ ਪਹਿਲਾਂ ਉਹ ਇੱਕ ਨਸ਼ਾ ਛੁਡਾਊ ਕੇਂਦਰ ਚਲਾਉਂਦਾ ਸੀ। ਸਾਲ 2022 ਵਿੱਚ ਇੱਕ ਵਿਅਕਤੀ ਗੁਰਪ੍ਰੀਤ ਗੋਪੀ ਦੀ ਉੱਥੇ ਗਿਰ ਕੇ ਮੌਤ ਹੋ ਗਈ ਸੀ। ਉਸ ਦੀ ਬਾਡੀ ਨੂੰ ਵੀ ਉਸਨੇ ਆਹੇ ਥਾਂ ਤੇ ਬਿਆਸ ਦਰਿਆ ਵਿੱਚ ਡਿਸਪੋਜ਼ ਕੀਤਾ ਸੀ। ਹੁਣ ਪੜਤਾਲ ਚੱਲ ਰਹੀ ਹੈ, ਜਿਵੇਂ ਪੜਤਾਲ ਵਿੱਚ ਹੋਰ ਕੋਈ ਸਫਲਤਾ ਮਿਲਦੀ ਹੈ, ਤੁਹਾਨੂੰ ਅਸੀਂ ਇਨਫੋਰਮ ਕਰਾਂਗੇ। ਗੋਤਾਖੋਰ ਦੇ ਮਦਦ ਨਾਲ ਤੇ ਬੋਟਸ ਦੇ ਨਾਲ ਉੱਥੇ ਸਰਚ ਜਾਰੀ ਹੈ। ਅਸੀਂ ਹੋਪਫੁਲ ਹਾਂ ਕਿ ਜਿਹੜੀ ਬੋਡੀ ਹੈ ਉਹ ਗੋਤਾਖੋਰ ਦੀ ਮਦਦ ਨਾਲ ਮਿਲ ਜਾਊਗੀ। ਜਿਵੇਂ ਮਿਲਦੀ ਹੈ, ਤੁਹਾਨੂੰ ਇਨਫੋਰਮ ਕਰਾਂਗੇ।